ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਸ ਉਪਦਰਵ ਲੱਖੂ ਚਾਇਆ, ਚੜ੍ਹ ਸੋ ਖਾਲਸੇ ਊਪਰ ਧਾਇਆ। ਜਸਪਤ ਰਾਏ ਨੂੰ ਮਾਰ ਕੇ ਸਿੰਘਾਂ ਦੀ ਜੋ ਮਾੜੀ ਮੋਟੀ ਥਕਾਵਟ ਬਚੀ ਸੀ, ਜੋ ਥੋੜ੍ਹਾ ਆਲਸ ਸੀ, ਉਹ ਵੀ ਜਾਂਦਾ ਰਿਹਾ। ਸਿੰਘਾਂ ਨੇ ਏਮਨਾਬਾਦ ਸ਼ਹਿਰ 'ਤੇ ਹੱਲਾ ਬੋਲ ਦਿੱਤਾ। ਸ਼ਹਿਰ ਦੇ ਸਭ ਵੱਡੇ ਖੱਤਰੀਆਂ ਨੂੰ ਸਿੰਘਾਂ ਨੇ ਲੁੱਟ ਲਿਆ। ਸਭ ਮਹਿਲ ਮਾੜੀਆਂ ਵਿੱਚ ਸਿੰਘ ਜਾ ਵੜੇ। ਜਿੰਨੀ ਥਾਈਂ ਧਨ ਪਦਾਰਥ ਇਕੱਠਾ ਹੋਇਆ ਸੀ, ਸਭ ਸਿੰਘਾਂ ਨੇ ਆਪਣੇ ਕਬਜ਼ੇ ਵਿੱਚ ਲੈ ਲਿਆ। ਸਿੰਘ ਤਾਂ ਸਗੋਂ ਸਿਰਫ਼ ਰਸਦ ਬਸਤ ਦੀ ਭਾਲ ਵਿੱਚ ਸਨ। ਉਹਨਾਂ ਹੱਥ ਵੱਡਾ ਖ਼ਜ਼ਾਨਾ ਲੱਗ ਗਿਆ। ਅੰਦਰ ਜੋ ਵੀ ਹੀਰੇ ਮੋਤੀਆਂ ਦੀਆਂ ਮਾਲਾਂ, ਸੋਨੇ ਦੇ ਕੜੇ, ਮੁੰਦਰੀਆਂ ਮਿਲੀਆਂ, ਸਿੰਘਾਂ ਨੇ ਦੇਹਾਂ 'ਤੇ ਚਾੜ੍ਹ ਲਈਆਂ। ਏਮਨਾਬਾਦ ਵਿੱਚ ਦਾਖ਼ਲ ਹੋਣ ਲੱਗਿਆਂ ਸਿੰਘ ਨੰਗੇ ਧੜ ਸਨ ਤੇ ਸ਼ਹਿਰ ਤੋਂ ਬਾਹਰ ਉਹ ਰਾਜਿਆਂ ਵਾਂਗ ਨਿਕਲੇ। ਸੋਹਣੀਆਂ ਪੁਸ਼ਾਕਾਂ ਪਹਿਨ ਕੇ ਕਮਰ ਕੱਸੇ ਕੀਤੇ ਹੋਏ ਸਭ ਸਿੰਘ ਬਾਦਸ਼ਾਹ ਹੀ ਜਾਪ ਰਹੇ ਸਨ। ਰੇਸ਼ਮੀ ਚੀਰਿਆਂ 'ਤੇ ਲੱਗੀਆਂ ਕਲਗੀਆਂ ਵਿੱਚ ਉਹ ਸਭ ਸਰਦਾਰ ਲੱਗ ਰਹੇ ਸਨ। ਰਾਜਿਆਂ ਵਾਂਗ ਕਲਗੀਆਂ ਲਾ ਕੇ ਸਿੰਘਾਂ ਨੇ ਤਬੇਲਿਆਂ ਵੱਲ ਚਾਲੇ ਪਾਏ। ਸੋਹਣੇ ਤੋਂ ਸੋਹਣਾ ਤੇ ਚੰਗੇ ਤੋਂ ਚੰਗਾ ਘੋੜਾ ਉਹਨਾਂ ਨੇ ਖੋਲ੍ਹ ਲਿਆ ਤੇ ਸਵਾਰ ਹੋ ਗਏ। ਇੰਜ ਜਾਪਦਾ ਸੀ ਜਿਵੇਂ ਧਰਤੀ ਦੇ ਸਾਰੇ ਰਾਜੇ ਇਕੱਠੇ ਹੋ ਕੇ ਕਿਸੇ ਹੋਰ ਗ੍ਰਹਿ 'ਤੇ ਧਾਵਾ ਬੋਲਣ ਲਈ ਚੱਲੇ ਹਨ। ਉਧਰ ਜਸਪਤ ਦੇ ਭਰਾ ਲਖਪਤ ਰਾਏ ਨੂੰ ਖ਼ਬਰ ਪਹੁੰਚੀ ਕਿ ਸਿੰਘਾਂ ਨੇ ਜੱਸੂ ਨੂੰ ਮਾਰ ਦਿੱਤਾ ਹੈ ਤੇ ਸਭ ਮਹਿਲ ਮਾੜੀਆਂ ਲੁੱਟ ਲਈਆਂ ਹਨ। ਸੁਣਦਿਆਂ ਹੀ ਉਸ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਰੋਂਦਾ ਕੁਰਲਾਉਂਦਾ ਉਹ ਨਵਾਬ ਕੋਲ ਪਹੁੰਚਿਆ। ਆਪਣੀ ਪੱਗ ਨਵਾਬ ਦੇ ਪੈਰਾਂ 'ਤੇ ਰੱਖ ਕੇ ਉਹ ਵਿਲਕ ਰਿਹਾ ਸੀ, "ਇਹਨਾਂ ਨੇ ਮੇਰਾ ਭਰਾ ਕਤਲ ਕਰ ਦਿੱਤਾ ਹੈ। ਮੇਰੀ ਇੱਜ਼ਤ ਮਿੱਟੀ ਰੁਲ ਗਈ ਹੈ। ਹੁਣ ਮੈਂ ਇਹ ਪੱਗ ਓਨਾ ਚਿਰ ਮੁੜ ਸਿਰ 'ਤੇ ਨਹੀਂ ਧਰਾਂਗਾ, ਜਿੰਨਾ ਚਿਰ ਜਸਪਤ ਦਾ ਬਦਲਾ ਨਹੀਂ ਲੈ ਲੈਂਦਾ। ਇਸ ਪੰਥ ਨੂੰ ਨੇਸਤੋ ਨਾਬੂਦ ਕਰਕੇ ਹੀ ਮੈਂ ਹੁਣ ਦਮ ਲਵਾਂਗਾ। ਤੁਸੀਂ ਮੈਨੂੰ ਆਗਿਆ ਦਿਓ ਤੇ ਫ਼ੌਜ ਮੇਰੇ ਹਵਾਲੇ ਕਰੋ। ਮੈਂ ਇਸੇ ਪਲ ਸਿੰਘਾਂ ਉੱਤੇ ਚੜ੍ਹਾਈ ਕਰਨਾ ਚਾਹੁੰਦਾ ਹਾਂ।" ਨਵਾਬ ਸ਼ਾਹ ਨਿਵਾਜ਼ ਲਖਪਤ ਦਾ ਇਹ ਗੁੱਸਾ ਦੇਖ ਕੇ ਖੁਸ਼ ਹੋਇਆ ਤੇ ਬੋਲਿਆ, "ਸਿੰਘਾਂ ਨੂੰ ਮਾਰਨ ਲਈ ਜੋ ਕੁਝ ਵੀ ਤੈਨੂੰ ਚਾਹੀਦਾ ਹੈ, ਨਿਸੰਗ ਲੈ ਜਾ। ਮੇਰੇ ਖ਼ਜ਼ਾਨੇ ਤੇਰੇ ਲਈ ਖੁੱਲ੍ਹੇ ਹਨ। ਪਰ ਸਿੰਘਾਂ ਦਾ ਖੁਰਾ ਖੋਜ ਮਿਟਾ ਕੇ ਵਾਪਸ ਪਰਤੀਂ।" "ਮੈਂ ਵੀ ਖੱਤਰੀ ਹਾਂ, ਨਵਾਬ ਸਾਹਬ। ਇੱਕ ਖੱਤਰੀ ਨੇ ਇਹ ਪੰਥ ਸ਼ੁਰੂ ਕੀਤਾ ਸੀ ਤੇ ਇੱਕ ਖੱਤਰੀ ਹੀ ਇਸ ਦਾ ਨਾਸ਼ ਕਰੇਗਾ। ਜਿੰਨੇ ਮਰੇ ਮਾਰਾਂਗਾ ਤੇ ਬਾਕੀਆਂ ਨੂੰ ਦੀਨ ਵਿੱਚ ਲਿਆਵਾਂਗਾ। ਇਹ ਜੋ ਆਪਣੇ ਆਪ ਨੂੰ ਖਾਲਸਾ ਸੱਦਦੇ ਹਨ, ਇੱਕ ਖੱਤਰੀ ਹੀ ਇਹਨਾਂ ਦੇ ਸਰਵਨਾਸ਼ ਦਾ ਕਾਰਨ ਬਣੇਗਾ।" ਨਵਾਬ ਲਈ ਇਸ ਤੋਂ ਹੋਰ ਚੰਗੀ ਗੱਲ ਕਿਹੜੀ ਹੋ ਸਕਦੀ ਸੀ? ਇੱਕ ਹਿੰਦੂ ਵਜ਼ੀਰ ਸਿੱਖਾਂ ਦੇ ਲਹੂ ਦਾ ਪਿਆਸਾ ਹੋ ਗਿਆ ਸੀ। ਉਹ ਬੋਲਿਆ।
ਮੈਨੂੰ ਤੇਰੀ ਖੱਤਰੀ ਵਾਲੀ ਦਲੀਲ ਬੜੀ ਸੋਹਣੀ ਲੱਗੀ। ਮੈਂ ਤੈਨੂੰ ਫੌਜਾਂ ਦਾ ਮੁਖਤਿਆਰ ਥਾਪਦਾ ਹਾਂ। ਅੱਜ ਤੋਂ ਸਾਰੀ ਫੌਜ ਤੇਰੇ ਕਹਿਣੇ ਵਿੱਚ ਚੱਲੇਗੀ। ਨਵਾਬ ਨੇ ਸਾਰੀ ਫੌਜ ਸਮੇਤ ਖ਼ਜ਼ਾਨੇ ਦੇ ਲਖਪਤ ਰਾਏ ਦੇ ਹਵਾਲੇ ਕਰ ਦਿੱਤੇ। ਹੰਕਾਰ ਵਿੱਚ ਆਉਂਦਾ ਹੋਇਆ ਲਖਪਤ ਰਾਏ ਬੋਲਿਆ, ਜਿੱਥੇ ਵੀ ਮੈਨੂੰ ਸਿੰਘਾਂ ਦਾ ਪਤਾ ਮਿਲੇਗਾ, ਮੈਂ ਜਾ ਕੇ ਖ਼ਤਮ ਕਰਾਂਗਾ। ਜਿਸ ਕਿਸੇ ਦੇ ਵੀ ਨਾਮ ਨਾਲ ਸਿੰਘ ਲੱਗਦਾ ਹੋਏਗਾ, ਮੈਂ ਉਸ ਦਾ ਸਾਰਾ ਪਿੰਡ ਅੱਗ ਲਾ ਕੇ ਫੂਕ ਦਿਆਂਗਾ। ਆਪਣੇ ਇਸ ਕਤਲੇਆਮ ਦੀ ਆਰੰਭਤਾ ਉਸ ਨੇ ਲਾਹੌਰ ਦਰਬਾਰ ਵਿੱਚ ਨੌਕਰੀ ਕਰਦੇ ਸਿੰਘਾਂ ਤੋਂ ਕੀਤੀ, ਉਹ ਜਿਹੜੇ ਤੁਰਕਾਂ ਦੀ ਹੀ ਨੌਕਰੀ ਕਰਦੇ ਸਨ। ਲਖਪਤ ਰਾਏ ਨੇ ਸਭ ਤੋਂ ਪਹਿਲਾਂ ਕੁਹਾੜਾ ਉਹਨਾਂ 'ਤੇ ਹੀ ਚਲਾਇਆ। ਉਸ ਨੇ ਫੌਜ ਨੂੰ ਹੁਕਮ ਕੀਤਾ ਕਿ ਕੋਈ ਵੀ ਸਿੰਘ ਚਾਹੇ ਕਿਸੇ ਵੀ ਮਹਿਕਮੇ, ਕਿਸੇ ਵੀ ਰੁਤਬੇ 'ਤੇ ਨੌਕਰੀ ਕਰਦਾ ਹੋਵੇ, ਭਾਵੇਂ ਸਰਕਾਰੀ ਫੌਜ ਵਿੱਚ ਵੀ ਕਿਉਂ ਨਾ ਹੋਵੇ, ਉਸ ਦਾ ਸਿਰ ਲਾਹ ਦਿਓ। ਸਾਰੇ ਲਾਹੌਰ ਵਿੱਚ ਹਾਹਾਕਾਰ ਮੱਚ ਗਈ। ਦਰਬਾਰ ਵਿੱਚ ਨੌਕਰੀ ਕਰਦੇ ਮੋਮਦਿਲ ਮੁਸਲਮਾਨਾਂ ਤੇ ਦਿਆਲੂ ਹਿੰਦੂਆਂ ਨੇ ਲਖਪਤ ਨੂੰ ਅਜਿਹਾ ਕਰਨ ਤੋਂ ਵਰਜਿਆ। ਉਹਨਾਂ ਇਹ ਵੀ ਕਿਹਾ, ਤੇਰਾ ਵੈਰ ਬਾਗੀ ਸਿੰਘਾਂ ਨਾਲ ਹੈ, ਪਰ ਤੂੰ ਸਜ਼ਾ ਇਹਨਾਂ ਨੂੰ ਕਿਉਂ ਦੇ ਰਿਹਾ ਹੈ? ਇਹ ਤਾਂ ਉਹਨਾਂ ਦੇ ਨਾਲ ਨਹੀਂ ਸਨ ਜਦ ਉਹਨਾਂ ਨੇ ਜਸਪਤ ਰਾਏ ਨੂੰ ਮਾਰਿਆ। ਅਸੀਂ ਸਾਰੇ ਤੇਰੇ ਆਪਣੇ ਭਰਾ ਤੈਥੋਂ ਇਹਨਾਂ ਦੀ ਜਾਨ ਬਖਸ਼ਵਾਉਣ ਆਏ ਹਾਂ। ਪਰ ਲਖਪਤ ਰਾਏ ਗੁੱਸੇ ਵਿੱਚ ਅੰਨ੍ਹਾ ਹੋ ਚੁੱਕਾ ਸੀ। ਉਹ ਬੋਲਿਆ, ਜੇ ਤੁਸੀਂ ਭਲੀ ਚਾਹੁੰਦੇ ਹੋ ਤਾਂ ਦਫ਼ਾ ਹੋ ਜਾਓ ਇੱਥੋਂ। ਜੇ ਰੱਬ ਆਪ ਆ ਜਾਵੇ ਤਾਂ ਮੈਂ ਉਸ ਦੀ ਵੀ ਨਹੀਂ ਮੰਨਾਂਗਾ। ਤੁਸੀਂ ਕਿਹੜੇ ਖੇਤ ਦੀ ਮੂਲੀ ਹੋ? ਆਪਣੀ ਕਾਵਾਂ ਦੀ ਪੰਚਾਇਤ ਮੇਰੀਆਂ ਅੱਖਾਂ ਤੋਂ ਦੂਰ ਲੈ ਜਾਓ, ਕਿਤੇ ਤੁਹਾਨੂੰ ਤੁਹਾਡੀ ਹਮਦਰਦੀ ਦੀ ਸਜ਼ਾ ਨਾ ਮਿਲ ਜਾਵੇ। ਇਹਨਾਂ ਜੁੜ ਕੇ ਆਇਆਂ ਵਿੱਚ ਭਾਈ ਕੌੜਾ ਮੱਲ, ਕੁੰਜਾਈ ਮੱਲ ਜਿਹੇ ਸਹਿਜਧਾਰੀ ਸਿੱਖ ਵੀ ਸਨ। ਕਸ਼ਮੀਰੀ ਮੱਲ, ਲੱਛੀ ਰਾਮ, ਦਿਲੇ ਰਾਮ, ਹਰੀ ਮੱਲ, ਬਹਿਲੂ ਮੱਲ, ਸੂਰਤ ਸਿੰਘ, ਹਰੀ ਸਿੰਘ ਆਦਿ ਪਤਵੰਤਿਆਂ ਨਾਲ ਸ਼ਹਿਰ ਦੇ ਕਈ ਸੰਤ ਸਰੂਪ ਹਿੰਦੂ ਤੇ ਹੋਰ ਮੁਸਲਮਾਨ ਫ਼ਕੀਰ ਵੀ ਆਏ ਸਨ। ਬੇਕਸੂਰਾਂ ਦੀ ਹੱਤਿਆ ਦਾ ਪਾਪ ਤੈਨੂੰ ਲੈ ਬੈਠੇਗਾ ਲਖਪਤ ਰਾਏ। ਮੌਕਾ ਹੈ, ਸੰਭਲ ਜਾ ਤੇ ਜਿਨ੍ਹਾਂ ਨਾਲ ਵੈਰ ਹੈ ਉਹਨਾਂ ਨਾਲ ਜਾ ਕੇ ਮੱਥਾ ਲਾ। ਪਰ ਲੱਖੂ ਕਿਸੇ ਦੀ ਮੰਨਣ ਨੂੰ ਤਿਆਰ ਨਹੀਂ ਸੀ। ਅੰਤ ਉਹਨਾਂ ਰੋਸ ਵਿੱਚ ਕੁਝ ਕੌੜੇ ਬੋਲ ਵੀ ਲਖਪਤ ਰਾਏ ਨੂੰ ਕਹੇ। ਠੀਕ ਹੀ ਨੇ ਉਹ ਸਿੰਘ ਜਿਨ੍ਹਾਂ ਤੇਰੇ ਭਰਾ ਨੂੰ ਮਾਰ ਪਾਰ ਬੁਲਾਇਆ ਹੈ। ਤੂੰ ਤਾਂ ਆਪਣੇ ਭਾਈਚਾਰੇ ਨੂੰ ਵੀ ਮੰਦੇ ਬੋਲ ਬੋਲ ਰਿਹਾ ਹੈ। ਤਾਕਤ ਦਾ ਹੰਕਾਰ ਬੰਦੇ ਨੂੰ ਅੰਨ੍ਹਾ ਕਰ ਦਿੰਦਾ ਹੈ, ਲਖਪਤ ਰਾਏ, ਤੇ ਨਫ਼ਰਤ ਬੰਦੇ ਦਾ ਅੰਦਰ ਸਾੜ ਦਿੰਦੀ ਹੈ। ਸਿੰਘਾਂ ਨੇ ਤਾਂ ਭਾਈ ਮਨੀ ਸਿੰਘ ਦੇ ਕਾਤਲਾਂ ਨੂੰ ਸੋਧਿਆ ਹੈ, ਬੇਕਸੂਰਾ ਨੂੰ ਨਹੀਂ ਸੀ ਤੇਰਾ ਭਰਾ ਬੇਕਸੂਰਾ ਨਹੀਂ ਸੀ ਤੇਰਾ ਭਰਾ।
ਇਸ ਤਰ੍ਹਾਂ ਦੀਆਂ ਲਾਹਨਤਾਂ ਪਾਉਂਦੇ ਹੋਏ ਸਭ ਚਲੇ ਗਏ। ਸਿੰਘਾਂ ਨੇ ਤਾਂ ਵਧਣੋਂ ਫੁੱਲਣੋਂ ਨਹੀਂ ਰੁਕਣਾ, ਪਰ ਤੇਰੀ ਜੜ੍ਹ ਵੀ ਨਹੀਂ ਰਹਿਣੀ। ਜਾਂਦੇ ਹੋਏ ਇੱਕ ਸੰਤ ਪੁਰਖ ਦੇ ਮੂੰਹੋਂ ਨਿਕਲਿਆ। ਪਰ ਕੁਝ ਸਿਆਣੇ ਹਜੇ ਵੀ ਖਲੋਤੇ ਸਨ, ਜੋ ਬੋਲੇ, ਅੱਜ ਸੋਮਵਾਰੀ ਮੱਸਿਆ ਹੈ ਲਖਪਤ ਰਾਏ, ਅੱਜ ਦਾ ਦਿਨ ਰੁਕ ਜਾ। ਉਹਨਾਂ ਦੇ ਮਨ ਵਿੱਚ ਸੀ ਕਿ ਸ਼ਹਿਰ ਦੇ ਸਿੱਖਾਂ ਨੂੰ ਜੇ ਕੁਝ ਸਮਾਂ ਮਿਲ ਜਾਵੇ ਤਾਂ ਉਹ ਆਸੇ-ਪਾਸੇ ਉਹ ਆਸੇ-ਪਾਸੇ ਹੋ ਜਾਣਗੇ। ਪਰ ਲੱਖੂ ਤਾਂ ਆਪਣੀ ਜਿੱਦ ਤੇ ਅੜਿਆ ਹੋਇਆ ਸੀ। ਉਸ ਨੇ ਚਾਰ ਸੌ ਦੇ ਕਰੀਬ ਸਿੱਖ ਚੌਂਕ ਵਿੱਚ ਸ਼ਰੇਆਮ ਕਤਲ ਕਰਵਾਏ। ਨਾਲ ਹੀ ਸ਼ਹਿਰ ਵਿੱਚ ਹੋਕਾ ਵੀ ਦਵਾਇਆ, ਅੱਜ ਤੋਂ ਕੋਈ ਗੁਰੂ ਦਾ ਨਾਮ ਨਹੀਂ ਲਏਗਾ। ਜੇ ਮੈਂ ਆਪਣੇ ਕੰਨਾਂ ਨਾਲ ਕਿਸੇ ਨੂੰ ਗੁਰੂ ਕਹਿੰਦਿਆਂ ਸੁਣ ਲਿਆ, ਉਸ ਦੇ ਸਾਹ ਪੀ ਜਾਵਾਂਗਾ। ਕੋਈ ਗੁਰੂ ਨਾਨਕ ਸਾਹਿਬ ਦੀ ਬਾਣੀ ਨਹੀਂ ਪੜ੍ਹੇਗਾ। ਜੋ ਪੜ੍ਹਦਾ ਫੜਿਆ ਗਿਆ, ਉਸ ਨੂੰ ਕਲਮਾ ਪੜ੍ਹਾ ਕੇ ਮੁਸਲਮਾਨ ਕੀਤਾ ਜਾਏਗਾ। ਅੱਜ ਤੋਂ ਗੁਰੂ ਦੇ ਨਾਮ ਦਾ ਜਾਪ ਹਕੂਮਤ ਵਿਰੋਧੀ ਕਾਰਵਾਈ ਸਮਝਿਆ ਜਾਵੇਗਾ। ਬਾਕੀ ਕੋਈ ਵੀ ਨਾਮ ਜਪੋ, ਰਾਮ ਕਹੋ, ਕ੍ਰਿਸ਼ਨ ਕਹੋ, ਅੱਲਾ ਅੱਲਾ ਕਹੋ, ਪਰ ਗੁਰੂ ਦਾ ਨਾਮ ਲੈਣ ਤੇ ਪੂਰਨ ਪਾਬੰਦੀ ਹੈ। ਅੱਜ ਤੋਂ ਕੋਈ ਗੁੜ ਵੀ ਨਹੀਂ ਕਹੇਗਾ, ਗੁੜ ਨੂੰ ਰੋੜੀ ਕਹੋ। ਗੁੜ ਕਈ ਵੇਰ ਗੁਰੂ ਦਾ ਭੁਲੇਖਾ ਦਿੰਦਾ ਹੈ। ਜੇ ਕੋਈ ਗੁੜ ਕਹਿੰਦਾ ਵੀ ਸੁਣ ਲਿਆ ਤਾਂ ਉਸ ਦਾ ਸਾਰਾ ਪਰਿਵਾਰ ਮਾਰ ਦਿੱਤਾ ਜਾਏਗਾ।